ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਟਹਿਣਾ, ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੀ ਜਿਹੜੀ ਸੜਕ ਹੈ, ਉਸ ਸੜਕ ਦੇ ਉੱਤੇ ਇਹ ਪਹਿਲਾ ਪਿੰਡ ਹੈ। ਜਿਹੜਾ ਹਾਈਵੇ ਲੰਘਿਆ ਬਠਿੰਡੇ ਤੋਂ ਆਉਂਦਾ ਹੈ, ਉਹ ਫਰੀਦਕੋਟ ਸ਼ਹਿਰ ਤੇ ਟਹਿਣਾ ਪਿੰਡ, ਇਹਨਾਂ ਦੋਵਾਂ ਦੇ ਵਿੱਚ ਦੀ ਲੰਘਿਆ ਤੇ ਜ਼ਿਆਦਾ ਇਹ ਮੰਨਾਂਗੇ ਵੀ ਟਹਿਣੇ ਪਿੰਡ ਦੇ ਵਿੱਚ ਦੀ ਲੰਘਿਆ ਹੋਇਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਹੈ ਤੇ ਮੈਂ ਇਸ ਵੀਰ ਕੋਲੋਂ ਪਹਿਲਾਂ ਤੋਂ ਵੀਡੀਓ ਬਣਾ ਰਿਹਾ। ਜ਼ਿਆਦਾਤਰ ਇੱਥੇ ਗਾਵਾਂ ਹੁਣ ਤੱਕ ਦਿਖਾਈਆਂ, ਪਰ ਅੱਜ ਜਿਹੜੀ ਵੀਡੀਓ ਬਣਾ ਰਹੇ ਇਹਦੇ 'ਚ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ। ਮੈਂ ਇੱਕ ਵਾਰ ਸਾਹਮਣੇ ਬਾਈ ਦਾ ਜਿਹੜਾ ਬੈਨਰ ਲੱਗਾ ਉਹ ਦਿਖਾ ਦਿਆਂ ਦੋਸਤੋ, ਸੰਧੂ ਡੇਅਰੀ ਫਾਰਮ, ਤੇ ਚਾਰੇ ਮੱਝਾਂ ਵੀ ਤੁਸੀਂ ਸਕਰੀਨ ਉੱਤੇ ਦੇਖ ਲਓ। ਕੈਮਰਾ ਜ਼ਰੂਰ ਮਾਰ ਦਿੰਦਾ ਇੱਕ ਵਾਰ ਵੀ ਪਸ਼ੂ ਇੱਥੇ ਮੱਝਾਂ ਜਿਹੜੀਆਂ ਉਹ 8-10 ਵਿਕਰੀ ਵਾਲੀਆਂ ਆਈਆਂ ਹੋਈਆਂ, ਕਿੱਥੋਂ ਬਾਈ ਨੇ ਖਰੀਦੀਆਂ, ਕੀ ਇਹਨਾਂ ਦੀ ਡਿਟੇਲ ਆ, ਉਹ ਤੁਸੀਂ ਜਿਹੜੇ ਬਾਕੀ ਪਸ਼ੂ ਉਹਨਾਂ ਬਾਰੇ ਤੁਸੀਂ ਫੋਨ ਦੇ ਉੱਤੇ ਗੱਲ ਕਰ ਲਓਗੇ। ਜਿਹੜੀਆਂ ਚਾਰ ਮੱਝਾਂ ਤੁਹਾਨੂੰ ਮੈਂ ਦਿਖਾਉਣੀਆਂ ਮੇਨ, ਇਹਨਾਂ 'ਚ ਦੋ ਗੱਭਣ ਤੇ ਦੋ ਸੂਈਆਂ ਸਵਾਈਆਂ। ਆਓ ਸ਼ੁਰੂਆਤ ਕਰੀਏ ਦੋਸਤੋ। ਪਹਿਲੇ ਨੰਬਰ ਤੇ ਪਰਲੇ ਪਾਸੇ ਮੱਝ ਹੈ, 2 ਨੰਬਰ ਤੇ ਤਾਂ ਇੱਕ ਨਗੀਨਾ ਹੀ ਖੜਾ ਹੈ, ਇਹ ਆਪਾਂ ਉਦੋਂ ਬਾਅਦ ਚ ਦਿਖਾਉਣੇ ਆ। ਅਮਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅਮਰ ਬਾਈ, ਅੱਜ 8 ਮੱਝਾਂ ਮੇਰੇ ਖਿਆਲ 8-9 ਮੱਝਾਂ ਘਰੇ।
9 ਮੱਝਾਂ ਜੀ ਬਾਈ, ਜਿਹਦੇ ਵਿੱਚੋਂ ਆਪਾਂ 4 ਸੇਲ ਵਾਸਤੇ ਕੱਢੀਆਂ ਅੱਜ ਜੀ।
ਠੀਕ ਹੈ।
ਦੂਜੀਆਂ ਮੱਝਾਂ 7 ਮੱਝਾਂ ਹਰਿਆਣੇ ਚੋਂ ਆਈਆਂ ਜੀ ਆਪਣੀਆਂ, ਦੋ ਮੱਝਾਂ ਪੰਜਾਬ ਦੀਆਂ, ਜਿਵੇਂ ਇੱਕ ਆਹ ਮੱਝ ਪੰਜਾਬ ਦੀ ਹੈ ਜਾਂ ਉਧਰ ਖੜੀ ਹੈ ਜੀ।
ਠੀਕ ਹੈ, ਠੀਕ ਹੈ। ਅੱਛਾ, ਦੂਜੀਆਂ ਜਿਹੜੀਆਂ ਹੁਣ 5 ਰਹਿ ਜਾਣਗੀਆਂ, ਉਹ ਫਿਰ ਫੇਰ ਵੀਡੀਓ ਬਣਾਵਾਂਗੇ ਵਿਕਣ ਤੋਂ ਬਾਅਦ।
ਉਹ ਜੀ ਦੁੱਧ ਤੇ ਮੱਝਾਂ ਹਜੇ ਘੱਟ ਹੈ ਜੀ। ਮੰਨ ਲਓ ਜਿਵੇਂ ਆਪਾਂ ਚੋ ਕੇ ਲਿਆਂਦੀਆਂ ਉੱਥੋਂ, ਉਵੇਂ ਦੁੱਧ ਘੱਟ ਹੈ ਜੀ।
ਹਾਂ,
ਮੰਨ ਲਓ ਉੱਥੋਂ ਆਪਾਂ 16-16 ਲੀਟਰ ਚੋ ਕੇ ਲਿਆਂਦਾ ਜੀ, ਇੱਥੇ ਦੁੱਧ ਹੈਗਾ ਉਹਨਾਂ ਦੇ ਥੱਲੇ ਮੈਂ 10-10 ਕਿਲੋ। ਮੈਂ ਮੱਝਾਂ ਦਿਖਾਈ ਨਹੀਂ ਦਿੰਦੀਆਂ ਜੀ, ਮੁੱਲ ਵੱਡੇ ਆ ਜੀ।
ਆਏ ਕਦੋਂ ਆ ਪਸ਼ੂ ਇਹ?
ਇਹ ਕੱਲ ਸੁਬਾਹ ਆਈਆਂ ਜੀ 3 ਵਜੇ।
ਕੱਲ ਸੁਬਾਹ ਆਏ, ਜਾਣੀ 2-4 ਦਿਨ ਲੈਣਗੀਆਂ ਹਜੇ ਉਹ ਤਾਂ ਫਿਰ।
ਹਾਂਜੀ, 3 ਵਜੇ ਲੈਣਗੇ ਜੀ। ਮੰਨ ਲਓ 5-4 ਦਿਨ ਸਾਂਭ ਕੇ ਵੀਡੀਓ ਪਾਵਾਂਗੇ ਉਹਨਾਂ ਦੀ।
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਤੇਰੇ ਵਾਲੇ ਪਾਸੇ ਮੱਝ ਖੜੀ ਹੈ, ਜਿਹੜੀ ਕਹਿੰਦੇ ਉਹ ਪੰਜਾਬ ਚੋਂ ਹੀ ਖਰੀਦੀ ਹੈ, ਕਿੰਨਵਾਂ ਸੂਆ ਸੂਈ ਹੈ?
ਹਾਂਜੀ, ਇਹ ਤੀਜਾ ਸੂਆ ਹੈ ਜੀ, 12 ਕਿਲੋ ਨੈਟ ਦੁੱਧ ਤਿਆਰ ਹੈ ਥੱਲੇ।
ਅੱਜ ਦਿਨ ਕਿੰਨੇ ਹੋ ਗਏ ਹੋਣਗੇ?
ਅੱਜ ਹੋ ਗਏ ਹੋਣੇ ਆ ਜੀ, ਮੰਨ ਲਓ ਇਹਨੂੰ 10 ਦਿਨ ਸੂਈ ਨੂੰ। ਮੰਨ ਲਓ ਇਹ ਨਾ ਕੋਈ ਬੱਚਾ ਵੇਖ ਕੇ ਕਹਦੇ ਮਹੀਨੇ ਦੀ ਸੂਈ ਜਾਂ ਦੰਦ ਵੇਖ ਲਓ ਬੱਚੇ ਦੀ, ਅਗਲਾ ਕਹਿ ਦੇ ਵੀ ਕਿਤੇ ਮਹੀਨੇ ਦੀ ਸੂਈ ਆਹ ਦੋ ਹੀ ਦੰਦ ਆ ਜੀ।
ਠੀਕ ਹੈ, ਸਹੀ। ਦੋ ਹੀ ਦੰਦ ਆ ਦੋਸਤੋ, ਹਜੇ 10 ਦਿਨਾਂ ਦੀ ਸੂਈ।
ਕਲਰ ਥੋੜਾ ਜਿਹਾ ਬੱਚੇ ਦਾ ਹੈਗਾ ਜੀ ਭੂਰਾ ਜਿਹਾ, ਇਹਦੇ ਕਰਕੇ ਬੱਚਾ ਐ ਲੱਗਦਾ ਮਹੀਨੇ ਦੀ ਸੂਈ ਹੁੰਦੀ ਹੈ।
ਠੀਕ ਹੈ। ਅੱਛਾ ਅਮਰ ਬਾਈ, ਇਹਦਾ ਰੇਟ ਕੀ ਰਹਿਣਾ ਮੱਝ ਦਾ?
ਇਹਦਾ 1,20,000 ਰੁਪਈਆ ਜੀ।
1,20,000।
ਹਾਂਜੀ,
ਸੋ ਦੋਸਤੋ 12 ਕਿਲੋ ਦੁੱਧ ਹੈਗਾ, ਦਿਨ 10ਵਾਂ, ਹਵਾਨਾ ਚੰਗਾ ਦਿਖਾਉਂਦੀ ਹੈ। ਸਵੇਰ ਵੀਡੀਓ ਬਣਾ ਰਿਹਾ, ਟਾਈਮ ਲਗਭਗ 8:30 ਦੇ ਆਸ-ਪਾਸ ਦਾ ਹੋਊਗਾ। ਸੋ ਟਾਈਮ ਦੀ ਜੱਜਮੈਂਟ ਉਸ ਹਿਸਾਬ ਤੇ ਕਰ ਲਓ, ਕਿਉਂਕਿ ਚਵਾਈ ਇਹਨਾਂ ਪਸ਼ੂਆਂ ਦੀ ਹੋਣ ਵਾਲੀ ਹੈ।
ਸੋ ਦੇਖੋ ਇਹਦਾ ਢਾਂਚਾ ਦੋਸਤੋ, ਹਵਾਨਾ ਜਿਹੜਾ ਉਹ ਵੀਡੀਓ ਦੇ ਵਿੱਚ ਦਿਸਦਾ ਹੈ ਜਿੰਨਾ ਦਿਖਾਉਂਦੀ ਹੈ, ਥਣਾਂ ਦੇ ਵਿੱਚ ਜੋਸ਼ ਚੰਗਾ ਹੈ। ਘੁਮਾ ਲਈ ਬਈ।
ਦੁੱਧ ਦੀ ਬਈ ਇਹ ਨਹੀਂ ਬਈ ਜਗਜੀਤ ਵੀਰੇ, ਆਪਾਂ ਮੰਨ ਲਓ 12 ਕਹਦਾ ਤੇ 11 ਕੱਢੂਗੀ।
ਠੀਕ ਹੈ।
ਮੰਨ ਲਓ ਅੱਗੇ ਵੀ ਆਪਾਂ ਮੈਂਹ ਭੇਜੀ ਹੈ ਜਿਹੜੀ, ਉਹ ਮੰਨ ਲਓ ਆਪਾਂ 18 ਕਹਿ ਕੇ ਦਿੱਤੀ ਹੈ ਜੀ, 21 ਕਿਲੋ ਦੁੱਧ ਹੁਣ ਚਵਾਵਾ ਉਹਦੇ ਥੱਲੇ।
ਜਿਹੜੀ ਆ ਹੁਣ ਕੁਝ ਦਿਨ ਪਹਿਲਾਂ ਵੀਡੀਓ ਬਣਾਈ ਸੀ।
ਜਿਹੜੀ ਹੁਣ ਆਪਾਂ ਭੇਜੀ ਵੀਡੀਓ ਬਣਾਈ ਆ ਪਿਛਲੇ ਹਫਤੇ ਜੀ।
ਠੀਕ ਹੈ। ਦੋਸਤੋ, ਬਹੁਤ ਸੋਹਣੀ ਮੱਝ ਦੀ ਵੀਡੀਓ ਬਣਾਈ ਸੀਗੀ, ਸ਼ਾਇਦ ਚੱਲੀ ਵੀ ਕਾਫੀ ਹੈ, ਉਹ ਬਹੁਤ ਸਾਰੇ ਵੀਰਾਂ ਨੇ ਦੇਖੀ ਜ਼ਰੂਰ ਹੋਊਗੀ। ਸੋ ਇਹ ਮੱਝ ਦੋਸਤੋ ਪਹਿਲੇ ਨੰਬਰ ਤੇ, ਢਾਂਚੇ ਦੀ ਸੋਹਣੀ ਹੈ ਮੱਝ ਦੋਸਤੋ। ਖਰੀਦ ਇਧਰੋਂ ਕੀਤੀ ਹੈ ਪੰਜਾਬ ਦੇ ਵਿੱਚੋਂ, ਮੱਥੇ 'ਚ ਛੋਟਾ ਜਿਹਾ ਬੱਲ ਤੇ ਬਾਕੀ ਜਿਹੜਾ ਥਣ ਹਵਾਨਾ ਉਹ ਤੁਸੀਂ ਇਹਦਾ ਦੇਖ ਲਓ। ਬਾਈ ਪੂਛ ਫੜੀ ਅਮਰੇ ਦੀ। ਸੋ ਢਾਂਚੇ ਦੀ ਬਣਾਵਟ ਬਹੁਤ ਸੋਹਣੀ ਹੈ, ਹਵਾਨਾ ਵੀ ਹੁਣ ਤੁਸੀਂ ਦੇਖ ਸਕਦੇ ਹੋ। ਸੋ ਥਣ ਦਾ ਸਾਈਜ਼ ਵੀ ਦੱਸਦਾ ਪਸਮਾ ਦੇ ਵਿੱਚ ਕਿੰਨਾ ਕੁ ਸੋਹਣਾ ਥਣ ਹੈ। ਛੱਡ ਦੇ ਬਾਈ। ਇਹ ਤੋਂ ਅੱਗੇ ਵੀ ਮੱਝ ਇੱਕ, ਇਹ ਵੀ ਸੂਈ ਸਵਾਈ ਹੈ ਅਮਰ ਬਾਈ?
ਇਹ ਸੂਈ ਸਵਾਈ ਹੈ, ਕੱਟੀ ਇਹਦੇ ਮਗਰੇ, ਹਰਿਆਣੇ ਦੀਆਂ ਮੱਝਾਂ ਜੀ।
ਠੀਕ ਹੈ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਕੱਲ ਸਵੇਰ ਸੂਈ ਜੀ 4 ਵਜੇ ਜਦੋਂ ਗੱਡੀ ਉਤਰੀ ਹੈ, 3 ਵਜੇ ਗੱਡੀ ਉਤਰੀ, 4 ਵਜੇ ਸੂ ਪਈ ਹੈ ਜੀ।
ਠੀਕ ਹੈ। ਕੀ ਰੇਟ ਰਹਿਣਾ ਇਹਦਾ?
ਇਹਦੇ ਰੇਟ ਸਾਰਿਆਂ ਦੇ ਫੋਨ ਤੇ ਹੀ ਹੋਣਗੇ ਜੀ।
ਖੋਲੀ ਨੂੰ। ਸੋ ਦੋਸਤੋ, ਰੇਟ ਇਹਨਾਂ ਦੇ ਫੋਨ ਤੇ ਹੋਣਗੇ।
6 ਦੰਦ ਆ ਜੀ ਪਿਓਰ।
ਠੀਕ ਹੈ।
ਮੰਨ ਲਓ ਮੰਨ ਕੇ ਚੱਲੋ ਜੀ ਤਕਰੀਬਨ 17-18 ਕਿਲੋ ਦੁੱਧ ਠੰਡਾ ਦੇਊਗੀ ਜੀ।
ਠੀਕ ਹੈ। 17-18 ਕਿਲੋ ਦੁੱਧ ਵਾਲੀ ਮੱਝ, ਅਗਾੜੀ ਚੰਗੀ ਹੈ, ਹਵਾਨਾ ਤਾਂ ਕਰਮ ਵਾਲੀ ਦਾ ਮੂੰਹੋਂ ਬੋਲਦਾ। ਬਾਕੀ ਇਹਦੀ ਕੱਟੀ ਵੀ ਤੁਹਾਨੂੰ ਦਿਖਾਊਂਗਾ, ਬਹੁਤ ਚੰਗੀ, ਬਿਲਕੁਲ ਢਿੱਲੇ ਕੱਚੇ ਨਾੜੂਏ ਦੀ ਹੈ, ਕਿਉਂਕਿ ਸੂਈ ਮੱਝ ਹਜੇ ਕੱਲ ਸੁਬਾਹ ਹੈ। ਥਣ ਅਗਲਾ ਤੇ ਪਿਛਲਾ ਜਿਵੇਂ ਮਿੰਤੀ ਕਰਕੇ ਲੱਗੇ ਹੁੰਦੇ, ਇੰਨੇ ਕੁ ਬਰਾਬਰ ਦਾ ਸਾਈਜ਼ ਵਾਲੇ ਹੈ। ਹਵਾਨਾ ਹੁਣ ਤੁਸੀਂ ਇੱਥੇ ਵੀਡੀਓ 'ਚੋਂ ਦਿਸਦਾ। ਚੰਗੇ ਢਾਂਚੇ ਦੀ ਪਤਲੀ ਚਮੜੀ ਦੀ ਮੱਝ ਹੈ, ਬਿਊਟੀ ਵੀ ਹੈ ਮੱਝ 'ਚ। ਤੇ ਦੂਜੀ ਗੱਲ ਜਿਹੜਾ ਦੁੱਧ ਵਾਲੇ ਪੱਖ ਤੋਂ, ਕਿਉਂਕਿ ਜੇ ਆਪਾਂ ਹਵਾਨੇ ਨੂੰ ਦੇਖਦੇ ਹਾਂ ਤਾਂ ਉਹਦੇ ਤੋਂ ਅੰਦਾਜ਼ਾ ਹੁੰਦਾ ਵੀ ਇਹ ਚੰਗਾ ਦੁੱਧ ਮੱਝ ਨੇ ਦੇਣਾ। ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ ਆਪਣੀ ਵੀ ਤੁਸੀਂ ਇਹਦੇ ਤੋਂ ਕਿੰਨਾ ਕੁ ਦੁੱਧ ਲੈ ਸਕਦੇ ਹੋ। ਛੋਟੇ ਸਿੰਗ ਦੀ ਹੈ, ਦੇਖੋ ਹਵਾਨਾ ਇਹਦਾ। 2 ਨੰਬਰ ਤੇ ਮੱਝ ਤੁਹਾਨੂੰ ਦਿਖਾ ਰਹੇ ਹਾਂ। ਕੱਟੀ ਇਹਦੀ ਮੈਂ ਤੁਹਾਨੂੰ ਜ਼ਰੂਰ ਦਿਖਾਉਣੀ ਹੈ, ਇੱਕ ਵਾਰ ਤੁਸੀਂ ਇਹਦਾ ਹਵਾਨਾ ਕਲੀਅਰ ਕਰ ਲਓ। ਜਦੋਂ ਬਾਈ ਬੰਨ੍ਹ ਦੂਗਾ ਤਾਂ ਉਦੋਂ ਮੈਂ ਫੇਰ ਥਣ ਦਿਖਾ ਦੂੰਗਾ। ਚਾਰੇ ਥਣ ਮਿੰਤੀ ਕਰਕੇ ਜਿਵੇਂ ਲੱਗੇ ਹੁੰਦੇ ਆ। ਤੇ ਬੱਚਾ ਇਹ ਆ ਨਾਲ ਦੱਸੋ, ਪਤਲੀ ਬੂਥ ਵਾਲੀ ਕੱਟੀ, ਮਤਲਬ ਵਾਧੇ ਵਾਲਾ ਜੀ ਇਹਦੇ ਨਾਲ ਹੈ, ਕਿਉਂਕਿ ਚੰਗੀਆਂ ਮੱਝਾਂ ਦੀ ਕੱਟੀ ਜਿਹੜੀ ਉਹ ਵੀ ਚੰਗੀ ਕੀਮਤ ਤੇ ਵਿਕਣੀ ਹੁੰਦੀ ਹੈ। ਨਾੜੂਆ ਕੱਚਾ ਹੈ, ਬੱਚਾ ਛੋਟਾ ਹੈ, ਵੈਸੇ ਦਿਸਦਾ ਹੀ ਹੈ ਵੀ ਇਹ ਕੱਲ ਸਵੇਰ ਦੀ ਸੂਈ ਮੱਝ। ਥਣ ਤੁਹਾਨੂੰ ਮੈਂ ਇੱਕ ਵਾਰ ਇਹਦੇ ਜ਼ਰੂਰ ਨੇੜੇ ਤੋਂ ਦਿਖਾਊਂਗਾ। ਇਹਨੂੰ ਹਜੇ ਬੱਚਾ ਨਹੀਂ ਲਾਇਆ, ਇਹ ਆਪ ਹੀ ਜਿੰਨਾ ਕੁ ਥਣਾਂ ਦੇ ਵਿੱਚ ਉਤਰੀ ਵੀ ਹੈ ਉਸੇ ਹਿਸਾਬ ਤੇ ਹੀ ਹੈ ਇਹ।
ਮਾੜਾ ਜਿਹਾ ਹਿਲਾ ਦੀ ਬਾਈ, ਬਹੁਤ ਵੱਡਾ ਹਵਾਨਾ ਦੋਸਤੋ। ਹੁਣ ਤੁਸੀਂ ਇਹਦਾ ਹਵਾਨਾ ਦੇਖੋ, ਥਣ ਦੇਖੋ, ਕੱਲਾ ਕੱਲਾ ਥਣ ਤੁਹਾਨੂੰ ਨਜ਼ਰ ਆਉਂਦਾ ਹੋਣਾ। ਬਾਕੀ ਹਵਾਨੇ ਦਾ ਆਕਾਰ ਦੇਖ ਲਓ। ਠੀਕ ਹੈ ਬਾਈ, ਬਿਲਕੁਲ ਚੌਰਸ ਇੱਕੋ ਜਿਹਾ ਹਵਾਨਾ। ਇਹਦੋਂ ਅੱਗੇ ਅਮਰ ਬਾਈ, ਇਹ ਤਾਂ ਗੱਭਣ ਲੱਗਦੀ ਹੈ ਮੱਝ।
ਇਹ ਦੋ ਮਈਆਂ ਗੱਭਣਾਂ ਜੀ।
ਠੀਕ ਹੈ।
ਮੰਨ ਲਓ ਸੂ ਪੂਗੀ ਇਹ ਵੀ ਸ਼ਾਮ ਤਾਈਂ ਮੰਨ ਲਓ ਜੀ, ਸਵੇਰ ਤਾਈਂ ਮੰਨ ਲਓ ਸੂ ਪੂਗੀ, ਤਿਆਰ ਹੀ ਆ। ਮੰਨ ਲਓ ਆਪਾਂ ਨੂੰ ਇਹਨੂੰ ਕਹਿ ਨਹੀਂ ਸਕਦੇ ਵੀ ਮੰਨ ਲਓ ਇਹ ਜ਼ਿਆਦਾ ਦਿਨ ਲਊਗੀ।
ਠੀਕ ਹੈ, ਓਕੇ।
ਹਾਂਜੀ।
ਸੋ ਦੋਸਤੋ, ਤਿਆਰੀ ਲਗਭਗ ਸੂਣ ਦੀ ਹੈਗੀ ਹੈ ਇਹਦੀ, ਛੇਤੀ ਇਹਨੇ ਬੱਚੇ ਨੂੰ ਜਨਮ ਦੇ ਦੇਣਾ। ਸ਼ਾਮ ਤੱਕ ਵੀ ਸੂ ਸਕਦੀ ਹੈ, ਦੁਪਹਿਰੇ ਹੋ ਸਕਦਾ ਸੂ ਪਏ ਜਾਂ ਠੀਕ ਹੈ, ਸੂਆ ਇਹਦਾ ਪਹਿਲਾ?
ਇਹ ਚਾਰ ਦੰਦ ਆ ਜੀ ਬਾਈ ਜੀ। ਸੂਆ ਦੂਜਾ ਜੀ ਕਹਿ ਕੇ ਦਿੱਤੀ ਆਪਾਂ ਨੂੰ, ਹੋ ਸਕਦਾ ਪਹਿਲਣ ਹੋਵੇ ਜੀ, ਪਰ ਆਪਾਂ ਨੂੰ ਦੂਜਾ ਕਹਿ ਕੇ ਦਿੱਤੀ ਹੈ, ਪਰ ਉਹ ਦੂਜਾ ਹੀ ਜੀ ਬਾਈ ਜੀ।
ਠੀਕ ਹੈ।
ਚਾਰ ਦੰਦ ਦਾ ਮੂੰਹ ਹੀ, ਕਈ ਵਾਰੀ ਉਧਰ ਖੀਰੀ ਸੂਪ ਨੂੰ, ਜਿਵੇਂ ਉਹ ਬੱਚਾ ਆਪਣਾ ਖੀਰਾ ਜੀ ਸੂਇਆ ਵਾ।
ਦੂਜਾ ਸੂਆ। ਅੱਛਾ,
ਪਿਓਰ ਖੀਰੀ ਹੈ ਜੀ।
ਜਿਹੜੀ ਉਹ ਪਰਲੇ ਪਾਸੇ?
ਹਾਂ, ਪਿਓਰ ਖੀਰੀ ਹੈ ਜੀ।
ਉਹ ਵੀਡੀਓ 'ਚ ਵੈਸੇ ਦਿਖਾ ਹੀ ਦਿਆਂਗੇ ਫਿਰ ਆਪਾਂ। ਸੋ ਦੋਸਤੋ, ਇਹ ਮੱਝ ਦੇਖ ਲਓ ਤੁਸੀਂ, ਦੂਜਾ ਸੂਆ, ਚਾਰ ਦੰਦ ਦਾ ਬਾਈ ਕਹਿੰਦਾ, ਇਹ ਕੁੰਡੇ ਸਿੰਗਾਂ ਦੀ ਇਹ।
ਮੰਨ ਲਓ ਹੁਣ ਤਾਂ
ਥਣ ਕਿਉਂਕਿ ਜੋਸ਼ ਪਾਈ ਖੜੀ ਹੈ, ਹੁਣ ਇਹਨੇ ਸੂਣਾ, ਤਿਆਰੀ ਹੈ। ਪੁੜੇ ਜਿਹੜੇ ਉਹ ਡਾਊਨ ਪਾਈ ਬੈਠੀ ਹੈ, ਢਿੱਲੇ ਛੱਡ ਲਏ ਇਹਨੇ ਪੁੜੇ, ਸੋ ਉਹਦੇ ਨਾਲ ਪਸ਼ੂ ਦਾ ਰੁੱਖ ਦਾ ਪਤਾ ਲੱਗਦਾ ਸੂਣ ਦਾ। ਹਾਂ, ਇੱਕ ਗੱਲ ਹੋਰ ਸ਼ੋਰ ਹੈ ਵੀ ਜਦੋਂ ਸੂਣ ਲੱਗੂਗੀ ਉਦੋਂ ਹਵਾਨਾ ਟਾਈਟ ਕਰ ਜੂਗੀ। ਹੁਣ ਵੀ ਹਵਾਨਾ ਆਕਾਰ ਜਿਹੜਾ ਉਹ ਸੋਹਣਾ ਦਿਸਦਾ। ਦੁੱਧ ਬਾਰੇ ਤਾਂ ਕਮੈਂਟ ਹਮੇਸ਼ਾ ਹੀ ਇਹ ਹੁੰਦਾ ਆਪਦੇ ਵੱਲੋਂ ਵੀ ਜਿਹੜਾ ਭਾਈ ਤੁਸੀਂ ਸੋਚਦੇ ਹੋ ਜਾਂ ਤੁਸੀਂ ਪਸ਼ੂ ਤੋਂ ਜੱਜਮੈਂਟ ਕਰਦੇ ਹੋ ਕਿੰਨਾ ਚੋਲੋਗੇ, ਉਹ ਜ਼ਿਆਦਾ ਵਧੀਆ ਹੁੰਦਾ।
ਬਾਈ ਇਹਨਾਂ ਦੀ ਇਹੀ ਸਿਫਤ ਹੈ ਜੀ, ਆਪਾਂ ਕਹਿੰਦੇ ਠੰਡੀਆਂ ਜ਼ਿਆਦਾ ਹੀ ਉਧਰਲੀਆਂ ਮਈਆਂ।
ਠੀਕ ਹੈ, ਤਾਂ ਦੱਸੋ ਬਾਈ।
ਆ ਵੇਖੋ ਜੀ, ਆ ਫਿਰਦੀਆਂ ਆਪਣੀਆਂ ਆਉਂਦੀਆਂ ਇਧਰਲੀਆਂ ਥੋੜੀਆਂ ਧੱਕਾ ਕਰਦੀਆਂ ਲੈ ਗਈਆਂ ਆਏ।
ਹਾਂ, ਇਹਦਾ ਫਰਕ ਥੋੜਾ ਜਿਹਾ ਅਮਰ ਇਹ ਵੀ ਹੋਊਗਾ ਬਾਈ ਵੀ ਉਧਰ ਪਸ਼ੂ ਜਿਹੜੇ ਜ਼ਿਆਦਾ ਛੱਪੜਾਂ 'ਚ ਜਾਂਦੇ ਆ, ਹੈਨਾ?
ਹਾਂ, ਜ਼ਿਆਦਾ ਛੱਪੜਾਂ ਜੀ ਉੱਥੇ।
ਜਿਹੜਾ ਚਰਾਂਦ ਵਾਲਾ ਪਸ਼ੂ ਉਹ ਮਸਤ ਸੁਭਾਅ ਦਾ ਹੀ ਹੁੰਦਾ, ਉਹਦਾ ਡਰ ਘੱਟ ਜਾਂਦਾ। ਸੋ ਇਹ ਛੱਪੜਾਂ ਦੇ ਵਿੱਚ ਪਸ਼ੂ ਨਹਾਉਣ ਜਾਂਦੇ, ਉਹ ਵੀ ਘੱਟ ਡਰਦੇ। ਪੰਜਾਬ 'ਚੋਂ ਛੱਪੜ ਖਤਮ ਹੈ ਤਾਂ ਪਸ਼ੂ ਕਿੱਲਿਆਂ ਤੇ ਬੱਧੇ ਤਣਾਅ 'ਚ ਵੀ ਆ, ਦੂਜੀ ਗੱਲ ਓਪਰੇ ਬੰਦਿਆਂ ਤੋਂ ਡਰੀ ਵੀ ਜਾਂਦੇ ਰਹਿੰਦੇ ਆ। ਸੋ ਇਹ ਮੱਝ ਦੋਸਤੋ ਤੁਹਾਨੂੰ 3 ਨੰਬਰ ਤੇ ਦਿਖਾਈ ਹੈ। 4 ਨੰਬਰ ਤੇ ਇੱਕ ਮੱਝ ਹੋਰ ਗੱਭਣ ਹੈ, ਤਿਆਰੀ ਹੈ ਲਗਭਗ ਇਹਦੀ ਵੀ ਸੂਣ ਦੀ, ਇਹਦੇ ਢਾਂਚੇ ਤੋਂ ਲੱਗਦਾ। ਅਮਰ ਬਾਈ, ਇਹ ਵੀ ਮੇਰੇ ਖਿਆਲ 'ਚ ਦਿਹਾੜੀ ਡੰਗ 'ਚ
ਇਹ ਵੀ ਬਸ ਹੀ ਆ ਸ਼ਾਮ ਤਾਈਂ ਆ, ਬਸ ਸੁਬਾਹ ਜੀ ਬਸ ਤਿਆਰ ਹੀ, ਮੇਰੇ ਹਿਸਾਬ ਨਾਲ ਸੂ ਹੀ ਪਊਗੀ ਜੀ ਘੰਟੇ ਡੇਢ ਘੰਟੇ ਤਾਈਂ ਜੀ, ਜਿਹੜੇ ਹਿਸਾਬ ਨਾਲ ਇਹ ਕਰੀ ਜਾਂਦੀ ਹੋਣੀ।
ਠੀਕ ਹੈ, ਸੂਆ ਕਿੰਨਵਾਂ ਹੋਊਗਾ ਇਹਦਾ?
ਸੂਆ ਹੀ ਮੰਨ ਕੇ ਤੀਜਾ ਮੰਨ ਕੇ ਚੱਲੋ ਜੀ ਤੁਸੀਂ।
ਠੀਕ ਹੈ।
ਹਾਂ, ਦੁੱਧ ਦੀ ਗਾਰੰਟੀ ਇਹਦੀ ਬਹੁਤ ਹੈ ਜੀ, 16 ਲੀਟਰ ਇਹਨੇ ਦਿੱਤਾ ਵਾ ਜੀ।
ਠੀਕ ਹੈ।
ਮੰਨ ਲਓ ਹਜੇ ਮੰਨ ਲਓ ਜਿਵੇਂ ਗੱਡੀ 'ਚ ਪਸ਼ੂ ਆਇਆ, ਥੋੜਾ ਜਿਹਾ ਤਣਾਅ 'ਚ ਹੋ ਜਾਂਦਾ ਪਸ਼ੂ, ਥਕਾਵਟ ਮੰਨਦਾ, ਉਹਦੇ ਕਰਕੇ ਥੋੜਾ ਜਿਹਾ ਹਜੇ ਮੰਨ ਲਓ ਮਈਆਂ ਦਾਸ ਲੱਗ ਰਹੀਆਂ ਇੱਕ ਤਾਂ।
ਠੀਕ ਹੈ। ਠੀਕ ਹੈ। ਸੋ ਦੋਸਤੋ, ਹਵਾਨਾ ਤੁਸੀਂ ਹੁਣ ਇਹਦਾ ਦੇਖ ਲਓਗੇ। ਇਹ ਹਰਿਆਣੇ ਚੋਂ ਕਿਹੜੀ ਸਾਈਡ ਤੋਂ ਖਰੀਦੀਆਂ ਹੋਈਆਂ ਆਪਣੀਆਂ?
ਇਹ ਆਪਾਂ ਜੀ ਲਈਆਂ ਖਨੌਰੀ ਬਾਰਡਰ ਤੋਂ ਗਾਂਹ ਜੀ।
ਖਨੌਰੀ ਬਾਰਡਰ ਤੋਂ।
ਹਾਂਜੀ।
ਠੀਕ ਹੈ। ਸੋ ਦੋਸਤੋ, ਹਵਾਨਾ ਫੇ ਇਸ ਮੱਝ ਦਾ ਵੀ ਦੇਖੋ, ਚੰਗਾ ਹਵਾਨੇ ਦਾ ਰੁੱਖ ਹੈ, ਬਾਕੀ ਢਾਂਚਾ ਇਹਦਾ ਸੋਹਣਾ ਹੈ।
ਲੰਬਾਈ ਗਰਦਨ ਦੀ ਚੰਗੀ ਹੈ, ਹਾਈਟ ਜਿਹੜੀ ਉਹ ਅਮਰ ਬਾਈ ਸਾਰੀਆਂ ਮੱਝਾਂ ਨਾਲ ਤੁਰਿਆ, ਤੁਹਾਨੂੰ ਜੱਜਮੈਂਟ ਹੋ ਜੂ ਕਿਹੜੀ ਮੱਝ ਦਾ ਕੱਦ ਕਿੰਨਾ ਕੁ ਉੱਚਾ ਲੰਬਾ ਹੋ ਸਕਦਾ। ਹਵਾਨਾ ਤੁਸੀਂ ਇਹਦਾ ਦੇਖੋ, ਪਛਾਣ ਨੂੰ ਵੀ ਚੰਗਾ ਦਿਖਾਉਂਦੀ ਹੈ ਹਵਾਨਾ, ਤੇ ਇਹ ਸੂਣ ਦੀਆਂ ਤਿਆਰੀਆਂ 'ਚ ਹੀ ਇਹਦਾ ਰੁਖ ਇਹ ਹੈ ਵੀ ਹੋ ਸਕਦਾ ਹੈ ਵੀ ਆਪਾਂ ਵੀਡੀਓ ਪੋਸਟ ਕਰੀਏ ਤੇ ਮੱਝ ਉਦੋਂ ਨੂੰ ਇਹ ਬੱਚੇ ਨੂੰ ਜਨਮ ਦੇ ਦੇ। ਸੋ ਇਹ ਤਾਂ ਜਿਹੜੀਆਂ ਚਾਰ ਮੱਝਾਂ ਅੱਜ ਨਵਾ ਕੇ ਤੇ ਤਿਆਰ ਕਰ ਲਈਆਂ ਸੀ ਬਾਈ ਨੇ, ਉਹ ਤੁਹਾਨੂੰ ਦਿਖਾਤੀਆਂ। ਹੁਣ ਇੱਕ ਮੱਝ ਤੁਹਾਨੂੰ ਦਿਖਾ ਦੇਣੀ ਹੈ ਜਿਹੜੀ ਹਜੇ ਤਿਆਰ ਤਾਂ ਨਹੀਂ ਕੀਤੀ, ਉਵੇਂ ਨਵਾ ਕੇ ਤੇਲ ਤੂਲ ਨਹੀਂ ਲਾਇਆ, ਪਰ ਕਿਉਂਕਿ ਬਾਈ ਦੱਸਦਾ ਵੀ ਇਹ ਛੋਟੀ ਉਮਰ ਦੀ ਝੋਟੀ ਹੈ। ਬਣਤਰ ਦੇਖੋ। ਇਹ ਤਾਂ ਬਾਈ ਕਦੋਂ ਕੁ ਸੂਈ ਹੈ ਇਹ?
ਇਹ ਵੀ ਕੱਲ 5 ਵਜੇ ਸੂ ਪਈ ਹੈ ਜੀ, ਮੰਨ ਲਓ ਇਹ ਸਾਫ਼ ਕੀਤੀ ਹੋਈ, ਸਵੇਰ ਬੱਚਾ ਚੁੰਘਿਆ ਹੋਇਆ ਵਾ ਇਹਨੂੰ।
ਠੀਕ ਹੈ, ਬੱਚਾ ਕੀ ਇਹਦੇ ਨਾਲ?
ਬੱਚੇ ਮਗਰ ਮੇਲ ਕਾਫ ਆ ਜੀ ਇਹਦੇ ਮਗਰ।
ਕੱਟਾ ਦਿੱਤਾ ਇਹਨੇ। ਠੀਕ ਹੈ।
ਬਾਹਲੇ ਸਾਫ ਸੁਭਾਅ ਦੀ, ਆਏ ਨਹੀਂ ਮੰਨ ਲਓ ਇਹਨੂੰ ਐ ਫੜ ਕੇ ਖੜ ਜਾਓ, ਇਹਦਾ ਮੂੰਹ ਪੱਟ ਲਓ, ਕਰ ਲਓ, ਇਹਦਾ ਕੋਈ ਚੱਕਰ ਨਹੀਂ।
ਦੰਦ ਦਿਖਾਈ ਦੇਈਏ ਬਈ?
ਦੰਦ
ਦਿਖਾ ਲੂਗੀ?
ਪਟਾਉਣੇ ਨਹੀਂ ਜੀ ਇਹਨੇ ਕਿਉਂਕਿ ਹਜੇ ਹਾਂ ਉਹਦੀ ਆਪਣੀ ਗਾਰੰਟੀ ਹੈ ਜੀ ਜਿਹੜੀ ਚੀਜ਼ ਆਪਾਂ ਕਹਿਤੀ।
ਨਹੀਂ ਦਿਖਾਉਣੇ ਬਸ ਠੀਕ ਹੈ, ਲਿਆ ਲਿਆ। ਸੋ ਦੋਸਤੋ ਦੰਦ ਇਹ ਨਹੀਂ ਵੀ ਬਾਈ ਨੂੰ ਕੋਈ ਭੁਲੇਖਾ ਲੱਗ ਸਕਦਾ, ਕਿਉਂਕਿ ਵਪਾਰ ਦਾ ਕੰਮ ਹੈ, ਪਹਿਲਾਂ ਤੋਂ ਦੰਦ ਗਾਵਾਂ ਦੇ ਵੀ ਵੇਖ ਕੇ ਬਾਈ ਲਿਆਉਂਦਾ। ਸੋ ਇਹ ਖੀਰੀ ਝੋਟੀ ਹੈ, ਦੰਦ ਅਜੇ ਨੇ ਅਮਰ ਬਾਈ ਤੋੜਿਆ ਵੀ ਨਹੀਂ ਕੋਈ?
ਨਹੀਂ, ਇੱਕ ਸਿੱਟਿਆ ਬਾਈ।
ਇੱਕ ਸਿੱਟਿਆ।
ਹਾਂਜੀ।
ਸੋ ਦੋਸਤੋ ਇੱਕ ਦੰਦ ਸਿੱਟਿਆ, ਮਤਲਬ ਇਹ ਦੋਂਦੀ ਹੋਣੀ ਸ਼ੁਰੂ ਹੋ ਗਈ ਹੈ। ਬਣਤਰ ਦੇਖੋ, ਬੌਲੇ ਤੋਂ ਖਾਲੀ ਹੈ, ਵੈਸੇ ਹੀ ਦਿਖਾਤੀ ਤੁਹਾਨੂੰ ਸ਼ੌਂਕ ਆ ਇਹ ਹਜੇ।
ਇਹ ਅਗਲੀ ਵੀਡੀਓ 'ਚ ਵਿਖਾਵਾਂਗੇ ਤਿਆਰ ਕਰਕੇ ਦੁੱਧ ਤੇ ਕਰਕੇ ਵੇਚਾਂਗੇ।
ਠੀਕ, ਓਕੇ। ਸੋ ਅਗਲੀ ਵੀਡੀਓ ਦੇ ਵਿੱਚ ਕੁਛ ਦੁੱਧ ਤੇ ਵੀ ਆ ਜੂਗੀ ਤੇ ਤਿਆਰ ਵੀ ਹੋ ਜੂਗੀ। ਸਿੰਗ ਕੁੰਡਿਆਂ 'ਚ ਦੋਸਤੋ, ਬਣਤਰ ਦੇਖੋ ਝੋਟੀ ਦੀ। ਪਹਿਲਣ ਝੋਟੀ ਭਾਅ ਤੁਹਾਨੂੰ ਸਹੀ ਲੱਗੇ ਤਾਂ ਫਾਇਦਾ ਇਹ ਹੋ ਜਾਂਦਾ ਵੀ ਦੂਜੇ ਸੂਏ ਉਦੋਂ ਵੱਧ ਕੇ ਵਿਕ ਜਾਂਦੀ ਹੈ ਜਿੰਨੇ ਦੀ ਤੁਸੀਂ ਖਰੀਦੋਗੇ। ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਹੁਣ ਤਾਂ ਪੰਜ ਹੀ ਦਿਖਾਤੇ ਤੁਹਾਨੂੰ। ਇਹ ਝੋਟੀ ਦਾ ਹਵਾਨਾ ਫੇਰ ਦੇਖ ਲਓ, ਹੁਣ ਤਾਂ ਖਾਲੀ ਥਣਾਂ 'ਚ ਦਿਸਦੀ ਹੋਣੀ ਹੈ ਕਿਉਂਕਿ ਖਾਲੀ ਕੀਤੀ ਵੀ ਹੈ, ਇਹ ਚੰਗੀ ਬਣੀ ਵੀ ਝੋਟੀ ਹੈ। ਬਾਕੀ ਅਗਲੀ ਵੀਡੀਓ 'ਚ ਦਿਖਾਉਣੇ ਆ ਤੁਹਾਨੂੰ ਇਹਦੇ ਕਿੱਦਾਂ ਦਾ ਇਹਦਾ ਰੁੱਖ ਰਹਿੰਦਾ। ਤੇ ਜਿਹੜੀ ਮੱਝ 2 ਨੰਬਰ ਤੇ ਤੋਰੀ ਸੀ ਉਹਦੀ ਕੱਟੀ ਵੀ ਬੜੀ ਸੋਹਣੀ ਹੈ। ਸੋ ਅੱਜ ਦੀ ਵੀਡੀਓ ਦੇ ਨਗ ਦੋਸਤੋ ਜਿਹੜੇ ਤੁਹਾਨੂੰ ਦਿਖਾਉਣੇ ਸੀ ਮੈਂ ਉਹ ਪੰਜ ਸੀ। ਤੁਸੀਂ ਆ ਕੇ ਦੇਖਿਓ, ਜਿਹੜਾ ਪਸ਼ੂ ਜਚੇ ਉਹਦੀ ਤਸੱਲੀ ਫੁੱਲ ਕਰ ਸਕਦੇ ਹੋ, ਤੁਹਾਡਾ ਹੱਕ ਹੈ। ਧੰਨਵਾਦ ਵੀਡੀਓ ਦੇਖਣ ਲਈ।